ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਆਪਦੇ ਪਿੰਡ ਦੇ ਵਿੱਚ, ਮੁੱਦਕੀ ਸ਼ਹਿਰ ਦੇ ਵਿੱਚ। ਤੇ ਮੁੱਦਕੀ ਤੋਂ ਜਿਹੜੀ ਸੜਕ ਜਾਂਦੀ ਆ ਮਿੱਤਰੋ ਤਲਵੰਡੀ ਭਾਈ ਨੂੰ, ਉਸ ਹਾਈਵੇ ਦੇ ਉੱਤੇ ਉਲਟ ਸਾਈਡ ਜਦੋਂ ਆਪਾਂ ਆਉਣੇ ਆ ਪੈਲਸ ਵਾਲੀ ਸਾਈਡ, ਕਾਲੀ ਬਾਈ ਦੀ ਪੈਲਸ ਦੇ ਕੋਲੇ ਨਾਲ ਪਈ ਮੁੜਦੀ ਆ ਬਾਈ, ਬਾਹਰ ਖੇਤਾਂ ਦੇ ਵਿੱਚ ਬੈਠੇ ਆ ਗਿੰਦਾ ਭੈਲ, ਗਿੰਦਾ ਭਾਊ ਵੀ ਨਾਂ ਤੇ ਮਸ਼ਹੂਰ ਆ ਬਾਈ ਮਿੱਤਰੋ, ਵਪਾਰ ਦਾ ਬਾਈ ਦਾ ਕੰਮ ਆ।
ਇਹਦੀ ਲੇਵੇ।
ਤੇ ਜਾਨਵਰ ਮਿੱਤਰੋ ਛੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ। ਅੱਜ ਤੁਹਾਡੀ ਕੱਲੀ ਕੱਲੀ ਰੀਝ ਕਰਾਂਗੇ ਪੂਰੀ, ਗੱਲ ਕੋਈ ਰਵੇ ਨਾ ਵੀਡੀਓ ਦੇ ਵਿੱਚ ਅਧੂਰੀ, ਵੀਡੀਓ ਸੁਣ ਲਿਓ ਮੇਰੇ ਬਾਈ ਬਣ ਕੇ ਪੂਰੀ। ਨੀਲੀ ਰਾਵੀ ਦੇ ਵਿੱਚ ਵੀ ਨਹੀਂ ਦਿਖਾਉਣੀ ਕੋਈ ਵੀ ਪੈਂਦੀ, ਮੱਝਾਂ ਹੋਣਗੀਆਂ ਗ੍ਰੈਡਰ ਦੇ ਵਿੱਚ, ਤੇ ਇੱਕ ਬੂਰੀ ਦਾ ਤੋਹਫਾ, ਇੱਕ ਮੋਹਰਾ ਦਾ ਮੀਣੀ ਦਾ ਤੋਹਫਾ, ਸਾਰੇ ਭਾਗ ਦਿਖਾਉਣੇ ਆ ਤੇ ਭਾਅ ਵੀ ਫੜ ਲਓ ਫੜ ਲਓ ਵਾਲੇ ਕਰਾਉਣੇ ਆ। ਆਓ ਕਰੀਏ ਮੁਲਾਕਾਤ ਬਾਈ ਗਿੰਦੇ ਭਾਊ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਗਿੰਦੇ ਭਾਊ?
ਸਤਿ ਸ੍ਰੀ ਅਕਾਲ ਵੀਰ। ਵਧੀਆ ਵਧੀਆ, ਹੋਰ ਸਭ ਸਿੰਘ?
ਠੀਕ ਠਾਕ ਰਹਿਣਾ?
ਹਾਂ, ਚੜ੍ਹਦੀ ਕਲਾ,
ਸ਼ੁਕਰ ਆ ਰੱਬ ਦਾ ਬਈ, ਚੜ੍ਹਦੀ ਕਲਾ ਚਾਹੀਦੀ। ਭਾਊ ਫਿਰ ਕੰਮ ਕਿਵੇਂ ਚੱਲਦਾ? ਓਕੇ ਦੀ ਰਿਪੋਰਟ ਆ?
ਕੰਮ ਵਧੀਆ। ਬਸ
ਠੀਕ ਹੈ। ਜਾਨਵਰ ਅੱਜ ਕਿੰਨੇ ਕਚਹਿਰੀ ਦੇ ਵਿੱਚ?
ਜਾਨਵਰ ਤਾਂ ਛੇ ਆ, ਪਰ ਪੰਜ ਵੇਚਣੀਆਂ ਆਪਾਂ, ਇੱਕ ਉਹ ਹਾਂ ਘਰੇ ਰੱਖੀ।
ਪੰਜ ਵੇਚਣੀਆਂ। ਮੇਰੀ ਗੱਲ ਸੁਣ ਲਾ, ਇਹ ਵੀ ਮੁੱਲ ਕਰੀ ਵੇਚਣ ਵਾਲੇ, ਐਵੇਂ ਕਮਲ ਜਿਹਾ ਨਾ ਮਾਰੀ ਵੀ ਦੇਣੀ ਆ ਸੱਤਰ ਦੀ ਤੇ ਮੰਗੀ ਜਾਵੇ ਡੇਢ ਲੱਖ ਰੁਪਈਆ, ਉਹ ਕੰਮ ਨਾ ਕਰੀ।
ਨਹੀਂ, ਆਪਾਂ ਵੇਚਣ ਵਾਲੀਆਂ ਹੀ ਕਰਨੀਆਂ।
ਆਇਆ ਫਿਰ ਟਿਕਾਣੇ ਤੇ ਕਰੀਏ ਸ਼ੁਰੂਆਤ। ਪਹਿਲਾਂ ਫਤਿਹ ਬਣਾ ਦੇ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਜਥੇਬੰਦੀ ਨਾਲ ਜੁੜਿਆ ਹੋਇਆ?
ਹਾਂ ਹਾਂ, ਕ੍ਰਾਂਤੀਕਾਰੀ
ਕਿਹੜੀ ਨਾਲ ਜੁੜਿਆ ਹੋਇਆ? ਕ੍ਰਾਂਤੀਕਾਰੀ ਨਾਲ। ਤੇ ਮੇਰਾ ਕਾਰਡ ਤਾਂ ਬਣਾ ਦੇ ਗੱਡੀ ਵਾਲਾ ਯਾਰ।
ਤੇ ਹੁਣੇ ਬਣਾ ਲਾ, ਕੱਢ ਫੋਟੋ।
ਠੀਕ ਹੈ। ਤੇ ਆ ਬੂਰੀ ਬਾਰੇ ਬਾਰੇ ਦੱਸ ਮੈਨੂੰ। ਅੱਛਾ ਗਿੰਦੇ ਭਾਊ, ਆ ਬੂਰੀ ਬਾਰੇ ਦੱਸੀ ਮੈਨੂੰ ਕੀ ਡਿਟੇਲ ਆ ਬਈ।
ਉਂਝ ਕੁਛ ਨਹੀਂ ਕਿ
ਮੈਂ ਬੜੀ ਸ਼ੌਕੀਨ ਆ ਹਨਾ।
ਬੁਰੀ ਥੱਲੇ। ਹਾਂ, ਬੁਰੀ ਥੱਲੇ ਹੁਣ ਬਾਰਾਂ ਤੇਰਾਂ ਕਿਲੋ ਦੁੱਧ ਆ, ਹਜੇ ਤਾਜੀ ਸੂਈ ਆ।
ਕਿਹੜਾ ਬੱਚਾ ਆ ਗਿਆ ਬਾਈ?
ਉਹ ਅੰਦਰ ਹੀ ਬੱਜਾ, ਕੱਟੀ ਆ ਮਗਰ। ਇਹ ਮਾਲਕਾਂ ਨੇ ਕਿਹਾ ਇਹਦਾ ਅਠਾਰਾਂ ਕਿਲੋ ਦੁੱਧ ਚੋਇਆ, ਸਤਾਰਾਂ ਅਠਾਰਾਂ ਕਿਲੋ।
ਕੱਟੀ ਹੈ। ਠੀਕ ਆ, ਮੈਂ ਹੀ ਦੁੱਧ ਵਾਲੀ ਆ ਬਾਈ, ਕਿਹੜਾ ਕਹਿੰਦਾ ਵੀ ਨਹੀਂ ਦਿੰਦੀ, ਮੈਂ ਕਿੱਥੋਂ ਖੁੰਝੀ ਆ। ਅੱਛਾ ਮੈਂ ਦੁੱਧ ਤੇ ਚੱਲੀ, ਕਿੰਨੇ ਦਿਨ ਹੋ ਗਏ ਸੂਈ ਨੂੰ?
ਆ ਕੱਲ ਪਰਸੋਂ ਦੀ ਚੱਲੀ ਬਸ।
ਕੱਲ ਪਰਸੋਂ ਦੀ ਚੱਲੀ।
ਹਾਂ,
ਮੈਂ ਇਹਦੀ ਬਾਡੀ ਬਣਤਰ, ਮੈਂ ਇਹਦੇ ਵਿੱਚ ਕੁਆਲਿਟੀ, ਮੈਂ ਇਹਦਾ ਲੇਵਾ ਗਵਾਹੀ ਭਰਦਾ ਵੀ ਕੋਈ ਚੀਜ਼ ਆ ਮੈਂ ਹਨਾ।
ਇਹ ਨਾ ਥੋੜੀ ਬਿਮਾਰ ਹੋਣ ਕਰਕੇ ਨਾ ਚੱਲੀ ਨਹੀਂ ਅਜੇ ਤੋਂ,
ਬਿਮਾਰ ਹੋ ਗਈ ਸੀ,
ਆ ਟੈਂਪਰੇਚਰ ਜਿਹਾ ਡਾਊਨ ਹੋ ਗਿਆ ਸੀ।
ਹੁਣ ਦੁੱਧ ਚੱਲ ਪਈ ਆ।
ਟੈਂਪਰੇਚਰ ਛੱਡ ਜਾਂਦੀਆਂ ਕਈ ਵਾਰੀ ਹੋ ਜਾਂਦਾ। ਮੈਂ ਜਦੋਂ ਢਿੱਲੀ ਹੋ ਜੇ ਉਦੋਂ ਦੁੱਧ ਤੇ ਛੇਤੀ ਲਿਆਉਣੀ ਨਹੀਂ, ਪਰ ਹੁਣ ਮੈਂ ਆਊਗੀ ਦਿਨਾਂ ਦੇ ਵਿੱਚ ਹੀ ਸਤਾਰਾਂ ਅਠਾਰਾਂ ਕਿਲੋ ਦੁੱਧ ਤੇ ਹਨਾ ਬਾਈ।
ਹੁਣ ਆ ਜੂਗੀ ਦੁੱਧ,
ਲੇਵਾ ਦੱਸਦਾ ਮੈਂ ਦਾ, ਮੈਂ ਦੀ ਬਰੀਕੀ ਬੜੀ ਆ ਯਾਰ, ਕਮਾਲ ਦੀਆਂ ਗੱਲਾਂ ਮੈਂ ਦੀਆਂ।
ਮਗਰ ਵੀ ਕੱਟੀ ਆ।
ਲੈ ਪੁੱਤ ਦਾ ਸਿੰਗ ਵਿਖਾਈ ਕੇ ਤੋਕੜ ਗੱਭਣ ਕਰਕੇ ਜਿੰਨੇ ਦੀ ਮੰਨ ਲਾ ਨੇੜੇ ਜੇ ਮੁੱਲ ਇਹਦਾ ਕਰਮ ਵਾਲੀ ਦਾ ਤੋਕੜ ਗੱਭਣ ਦਾ ਹੀ ਹੋ ਜਾਣਾ ਮਿੱਤਰੋ। ਆ ਵੇਖੋ ਸਿੰਗ ਦੀ ਕੁਆਲਿਟੀ। ਅੱਛਾ ਗਿੰਦੇ ਭਾਊ ਕੱਟੀ ਜਾਂਦੇ ਮਗਰ ਹੈ। ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ, ਕਿੰਨੇ ਰੋਜ਼ ਹੋ ਗਏ?
ਹਾਂ, ਕੱਟੀ। ਇਹਨੂੰ ਅੱਜ ਅੱਠ ਦਸ ਦਿਨ ਹੋ ਗਏ ਸੂਈ।
ਦਸ ਰੋਜ਼ ਹੋ ਗਏ ਸੂਈ ਨੂੰ, ਦਸ ਦਿਨ ਹੋ ਗਏ ਹੈ। ਕਿੰਨੇ ਦੀ ਬਾਈ?
ਇਹ ਦੇ ਦੇ ਮੁੱਲ ਦੇਣ ਲੈਣ ਵਾਲਾ ਹੀ ਕਰਨਾ, ਇੱਕ ਲੱਖ ਚਾਲੀ ਹਜ਼ਾਰ ਦੀ ਦੇ ਦਿਆਂਗੇ।
ਇੱਕ ਲੱਖ ਚਾਲੀ ਹਜ਼ਾਰ ਦੀ ਦੇ ਦੇ। ਲਾਡ ਪਿਆਰ ਵਿੱਚੋਂ ਥੋੜਾ ਜਿਹਾ ਬਹੁਤਾ ਜਿਹਾ।
ਹਾਂ, ਉਹ ਤਾਂ ਚੱਲ ਮੌਕੇ ਤੇ ਹੋ ਜਾਊਗਾ ਕੋਈ ਮਾਨਤਾਨ।
ਠੀਕ ਆ ਕੋਈ, ਠੀਕ ਆ ਬਾਈ। ਅੱਛਾ ਦੋ ਨੰਬਰ ਵਾਲੀ ਮੀਣੀ, ਇਹਦੇ ਬਾਰੇ ਦੱਸ।
ਮੀਣੀ ਆ, ਮੀਣੀ ਕੋਈ ਕੁਛ ਨਹੀਂ ਕਹਿੰਦੀ ਆ, ਵੀਡੀਓ ਤੋਂ ਡਰਦੀ ਆ।
ਆ ਡਰਦੀਆਂ ਮਈਆਂ ਤਾਂ ਕਈ ਵਾਰੀ ਡਰ ਜਾਂਦੀਆਂ, ਕਈ ਨਹੀਂ ਡਰਦੀਆਂ ਹੁੰਦੀਆਂ, ਕਈ ਡਰਦੀਆਂ ਬਾਈ।
ਮੀਣੀ ਥੱਲੇ ਵੀ ਬਾਰਾਂ ਤੇਰਾਂ ਕਿਲੋ ਦੁੱਧ ਆ ਹੁਣ ਤਿਆਰ ਆ ਜਿਹੜਾ।
ਅੱਛਾ ਬਾਰਾਂ ਤੇਰਾਂ ਕਿਲੋ। ਚੋਣ ਕਿਵੇਂ ਲੱਗਾ ਭਾਊ?
ਚੋਣ ਬਹੁਤ ਸੋਹਣਾ ਗਾਡਰ ਆ।
ਤੇ ਬੱਚਾ ਕਿਹੜਾ ਆ ਗਿਆ ਇਹਦਾ?
ਆਵੇ ਕੱਟੀ,
ਆਹ ਕੱਟੀ ਥੱਲੇ ਮੀਨੀ ਇਹਦੇ ਮਗਰ ਕੱਟੀ ਆ।
ਹਾਂ ਯਾਰ ਅੱਛਾ ਕੱਟੀ ਵੀ ਮੀਣੀ ਆ। ਨਹੀਂ ਮੈਂ ਝੋਟੀ ਇਹ ਵੀ ਚੰਗੀ ਆ ਯਾਰ ਹਨਾ।
ਕੱਟੀ ਵੀ ਮੀਣੀ ਆ।
ਜਿਹਦੇ ਪਾਉ ਦੁੱਧ ਕਿੰਨਾ? ਬਾਰਾਂ ਕਿਲੋ ਕੰਡੇ ਲਾਉਂਦੀ ਆ ਹੈ।
ਐ ਯਾਰ ਆਪਦਾ ਲੀਟਰ ਮਾਰ ਕੇ ਲੈ ਜੇ ਕੋਈ,
ਆਪਦਾ ਕੰਡਾ ਲਿਆ ਵੀ ਨਿੱਕਾ ਜਿਹਾ ਜੇਬ ਚ ਪਾ ਕੇ।
ਕੰਡਾ ਲੈ ਆਵੇ, ਲੀਟਰ ਲੈ ਆਵੇ ਵੀ
ਹਾਂ ਠੀਕ ਆ ਬਾਈ, ਓਕੇ ਆ। ਤੇ ਕਿੰਨੇ ਦੀ ਦੇ ਦਾਂਗੇ ਭਾਊ?
ਇਹ ਆਪਾਂ ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ।
ਲਾਡ ਪਿਆਰ ਕੋਈ ਥਣ ਕੋਈ ਵਾਧ ਘਾਟ ਭੂਰ ਛਿੱਟਾ ਨੜਗੰਡ?
ਉਹ ਮੌਕੇ ਤੇ ਹੋ ਜਾਊਗਾ ਕੋਈ ਯਾਰ। ਐ ਪੋਲੀ ਰੂ ਵਰਗੀ।
ਬਸ ਠੀਕ ਆ, ਓਕੇ।
ਹੂੰ ਨਹੀਂ, ਮਹੀਨਾ ਕੁ ਹੋਇਆ ਜੇ।
ਸੂਈ ਨੂੰ ਟਾਈਮ ਤਾਂ ਡੇਢ ਮਹੀਨਾ ਹੋ ਗਿਆ ਹੋਊਗਾ ਉਦੋਂ। ਬੱਚਾ ਕੱਟੀ ਜਾਂਦੇ ਮਗਰ ਵੀ ਮੀਣੀ ਆ।
ਕੱਟੀ ਆ ਤੇ ਮੀਣੀ ਆ।
ਲੈ ਪੁੱਤ ਕੱਟੀ ਵੀ ਦਿਖਾ ਦੀ ਆ, ਟੋਕੇ ਦੇ ਨਾਲ ਬੰਨੀ। ਸਿੰਘ ਦਿਖਾ ਦੇ
ਸਿੰਘ ਹਿਲਦੇ ਆ, ਥੋੜੇ ਹਿਲਦੇ ਆ ਇਹਦੇ।
ਥੋੜੇ ਜਿਹੇ। ਨਹੀਂ ਇੱਕ ਗੱਲ ਆ, ਆਹ ਸਿੰਘ ਜਿਹੜਾ ਪਿਓਰ ਮੀਨਾ ਥੱਲੋਂ ਦੀ ਜਿਹੜਾ ਕਾਂਢੀ ਲਾ ਕੇ ਜੁੜਦਾ ਹੁੰਦਾ ਹਨਾ।
ਹੂੰ ਹਾਂ, ਜਮਾਂ ਜੋੜ ਗਈ ਆ ਮੀਣ, ਇਹਦੇ ਵੀ ਹਿਲਦੇ ਆ, ਕੱਟੀ ਦੇ ਵੀ।
ਹਾਂ ਇਹਦੇ ਹੁੰਦੇ ਨਾ ਮੰਨ ਲਾ ਢੇਲਾ। ਨਹੀਂ ਠੀਕ ਆ, ਕੱਟੀ ਵਿੱਚ ਹਾਂ ਕੱਟੀ ਦੇ ਵਿਖਾਈ ਪੁੱਤ ਸਿੰਘ ਲੈ, ਕੱਟੀ ਵੀ ਮੀਣੀ ਆ ਇਹ ਚੀਰੀ। ਠੀਕ ਆ ਫਿਰ ਮੀਣੀ ਮੀਣੀ ਆ, ਮੀਣੀ ਤੇ ਮੀਣੀ ਮਿੱਤਰੋ ਸੋਨੇ ਤੇ ਸੁਹਾਗੇ ਵਾਲੀ ਗੱਲ। ਪਚਾਨਵੇਂ ਹਜ਼ਾਰ ਦੇ ਵਿੱਚ।
ਹਾਂ, ਪਚਾਨਵੇਂ ਦੀ ਦੇ।
ਨਹੀਂ ਠੀਕ ਆ, ਮੁੱਕਰਦਾ ਤਾਂ ਨਹੀਂ?
ਨਹੀਂ ਨਹੀਂ,
ਹੂੰ ਆ ਤਿੰਨ ਨੰਬਰ ਵਾਲੀ ਵਾਰ ਦੱਸੀ ਬਾਈ।
ਤਿੰਨ ਨੰਬਰ ਵਾਲੀ ਥੱਲੇ ਦਸ ਕਿਲੋ ਦੁੱਧ ਆ ਤੇ ਇਹਨੂੰ ਸੂਈ ਨੂੰ ਆ ਆ ਕੱਟੀ ਆ, ਇਹਨੂੰ ਵੀ ਅੱਠ ਕੁ ਦਿਨ ਸੂਈ ਨੂੰ ਹੋਏ ਆ ਜੇ।
ਹੂੰ ਅੱਠ ਦਿਨ ਹੋਏ ਸੂਈ ਨੂੰ ਹੈ।
ਹਾਂ, ਇਹ ਵੀ ਦੁੱਧ ਕਰ ਆਊਗੀ ਬਾਰਾਂ ਕਿਲੋ, ਦਸ ਕਿਲੋ ਦੁੱਧ ਹੈਗਾ ਹੁਣ।
ਹੁਣ ਕਿੰਨੇ ਤੇ ਚੱਲਦੀ ਆ? ਦਸ ਕਿਲੋ। ਝੋਟੀ ਚੰਗੀ ਆ, ਸੀਲ ਵੀ ਆ ਹਨਾ।
ਦੋ ਥਣ ਬੱਚੇ ਨੂੰ ਚੰਗਾ ਕੇ ਫੁੱਲ ਅੱਠ ਕਿਲੋ ਦੁੱਧ ਚੋਈਦਾ ਹੁਣ ਇਹਦਾ।
ਹੂੰ ਠੀਕ ਆ ਬਾਈ। ਬੱਚਾ ਇਹਦੇ ਮਗਰ ਕੀ ਆ ਵੀਰੇ?
ਇਹਦੇ ਕੱਟੀ ਜਾਂਦੇ
ਕਾ ਸਾਰੀਆਂ ਹੀ ਕੱਟੀਆਂ ਆ। ਨਹੀਂ ਠੀਕ ਆ, ਲੇਵੇ ਵਾਲੀ ਆ ਝੋਟੀ ਯਾਰ ਇਹ ਵੀ ਹਨਾ।
ਪੋਲੀ, ਇਹਦੇ ਚ ਕੋਈ ਵੀ ਡਰ ਨਹੀਂ, ਕੁਛ ਨਹੀਂ, ਚੋਣ ਨੂੰ ਜਿਵੇਂ ਮਰਜ਼ੀ ਆ ਚੋਈ ਜਾਵੇ।
ਹੂੰ ਬੱਚਾ ਇਹਦਾ ਕਿਹੜਾ ਵੀਰੇ?
ਆਵੇ ਆ ਕੱਟੀ
ਆ ਕੱਟ ਤਾਜੀ ਹੋਈ ਹੈ ਤਾਂ।
ਨਾ ਤਾਜੀ।
ਇਹ ਕਿੰਨੇ ਦੀ ਦੇ ਦਿਆਂਗੇ ਪਾਉ?
ਇਹ ਆਪਾਂ ਪੂਰੇ ਲੱਖ ਦੀ ਦੇ ਦਿਆਂਗੇ।
ਮੇਰਾ ਲਾਡ ਪਿਆਰ ਕਿੰਨਾ ਕਰੇਗਾ?
ਉਹ ਮੌਕੇ ਤੇ ਕਰ ਲਾਂਗੇ, ਕੋਈ ਹਜ਼ਾਰ ਦੋ ਹਜ਼ਾਰ ਕਰ ਲਾਂਗੇ।
ਹਾਂ ਤੇ ਨਾ। ਬਸ ਠੀਕ ਆ, ਲੇਵੇ ਵਾਲੀ ਝੋਟੀ ਆ ਯਾਰ ਇਹ ਵੀ ਹਨਾ।
ਹਜੇ ਤਾਂ ਦੂਜਾ ਹੁਣ ਵੀ ਦੁੱਧ ਤੇ ਆਉਣਾ ਹੀ ਆ ਇਹਨੇ ਵੀ।
ਹੂੰ ਨਹੀਂ ਪੈਟ ਪੂੜਾ ਖੜਨੀ ਖੁੜਨੀ ਝੋਟੀ ਦੀ ਚੰਗੀ ਆ ਬਾਈ। ਹੂੰ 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 ਤੇ ਆਹ ਬਾਈ ਇਹਦੇ ਬਾਰੇ ਦੱਸੀ ਬਾਈ, ਬੱਲੀ ਬਾਰੇ।
ਆਹ ਕੱਟੀ ਉਰਲੀ। ਬੱਲੀ ਖੋਲੇਗਾ, ਰਹਿਣ ਦੇ, ਡਰੂਗੀ ਯਾਰ ਕੈਮਰੇ ਤੋਂ।
ਨਾ ਖੋਲ, ਡਰਦੀ ਐ ਇਹ?
ਹੂੰ
ਕੋਈ ਨਾ ਡਰ ਲੈਂਦਾ, ਕਿੰਨਾ ਕੁ ਡਰੂਗੀ। ਨਹੀਂ ਜੇ ਡਰਦੀ ਆ ਤਾਂ ਰਹਿਣ ਦਿਓ।
ਇੱਧਰ ਸਾਡੇ ਤੇ ਇੱਧਰ ਰਹੀਂ ਤੂੰ, ਇੱਧਰ ਨਾ ਚੜੇ ਸਾਡੇ ਤੇ।
ਹੂੰ
ਇਹ ਕੈਮਰੇ ਤੋਂ ਬਹੁਤ ਝੱਕਦੀ, ਉਂਝ ਨਹੀਂ ਚੋਣ ਚਾਣ ਨੂੰ ਬਹੁਤ ਸੀਲ ਆ, ਠੰਡੀ ਆ।
ਉਹ ਡਰਦੀ ਆ ਇਹ, ਹੁੰਦਾ ਕਈ ਵਾਰੀ ਪਸ਼ੂਆਂ ਨੂੰ ਨਾ।
ਹੂੰ ਮਗਰ ਚਲਿਆ ਜਾ।
ਨਹੀਂ ਠੀਕ। ਬੱਚਾ ਇਹਦਾ ਇਹਦੇ ਥੱਲੇ ਦੁੱਧ ਕਿੰਨਾ?
ਆ ਇਹ ਇਹ ਵੀ ਤਾਜੀ ਆ।
ਤਾਜੀ ਆ। ਹਾਂ
ਹਾਂ ਕੱਟੀ, ਇਹਦੇ ਹਲੇ ਦੁੱਧ ਹੈਗਾ ਤੇਰਾਂ ਕਿਲੋ ਇਸ ਟਾਈਮ।
ਹੂੰ
ਤੇ ਇਹ
ਹੂੰ ਹੂੰ ਲਿਆ ਬਈ।
ਇਹ ਤੇਰਾਂ ਕਿਲੋ ਇਹਨੇ ਦੁੱਧ ਜਾਣਾ ਸੋਲਾਂ ਕਿਲੋ ਦੱਸਿਆ ਮਾਲਕਾਂ ਨੇ।
ਝੋਟੀ ਖੜਨੀ ਖੁੜਨੀ ਚੰਗੀ ਹੈ ਯਾਰ, ਬੱਚੇ ਗ੍ਰੈਡਡ ਹੈ। ਅੱਛਾ ਕਹਿੰਦੇ ਭਾਈ ਹੁਣ ਚੋਣ ਚਾਣ ਨੂੰ ਕੁਛ ਨਹੀਂ ਕਹਿੰਦੀ ਹੈ।
ਐ ਪੋਲੀ ਰੂ ਵਰਗੀ ਤੇ ਚੋਂ ਚਾਣ ਇੱਕ ਨੰਬਰ, ਗਾਡਰ ਪੂਰਾ ਵਧੀਆ।
ਲੇਵਾ ਹੀ ਬੜਾ ਬੰਬਾ ਝੋਟੀ ਥੱਲੇ ਯਾਰ। ਤੇ ਇਹਦਾ ਰੇਟ ਪਾਊ?
ਰੇਟ ਇਹ ਆਪਾਂ ਦਾ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀ ਜਾਈਏ, ਇੱਕ ਤੀਹ ਦੀ ਦੇ ਦਿਆਂਗੇ।
ਹੂੰ ਇੱਕ ਤੀਹ ਦੀ ਲਾਡ ਪਿਆਰ ਕਰ ਦਿਆਂਗੇ।
ਹਾਂ, ਉਹ ਕੋਈ ਨਹੀਂ, ਮੌਕੇ ਤੇ ਕਰ ਦਿਆਂਗੇ ਪੁੱਤ।
ਠੀਕ ਆ ਭਾਈ।
ਆਹ ਕੱਟੀ ਜਾਂਦੀ ਆਵੇ ਅੱਠ।
ਅੱਜ ਕਿਹੜੀ ਕੱਟੀ? ਹਾਂ ਦੋ ਨੰਬਰ। ਠੀਕ ਆ ਭਾਈ। ਸੂਈ ਨੂੰ ਤਾਂ ਹੋ ਗਿਆ ਹੁਣ ਦਸ ਪੰਦਰਾਂ ਦਿਨ।
ਹਾਂ, ਉਹਦੇ ਇਕੱਠੀਆਂ ਸੂਈਆਂ, ਇੱਕ ਦਿਨ ਦੀ ਵਿਸਥਾ ਇਹਦੀ। ਇਹ ਬਾਅਦ ਚ ਸੂਈ, ਇੱਕ ਦਿਨ ਉਹ ਪਏ ਉਹ
ਠੀਕ ਆ ਪਾਉ ਜੀ। ਅੱਛਾ ਆਹ ਪੰਜ ਨੰਬਰ ਵਾਲੀ ਝੋਟੀ ਬਾਰੇ ਦੱਸੀ ਬਾਈ।
ਪੰਜ ਨੰਬਰ ਵਾਲੀ ਝੋਟੀ ਜਿਹੜੀ ਇਹ ਹਰਿਆਣੇ ਵਾਲੀ ਦੱਸਿਆ ਉਹਨਾਂ ਨੇ, ਉਧਰੋਂ ਲਿਆਏ ਸੀ।
ਹਾਂ ਠੀਕ ਆ।
ਉਹ ਕੱਟੀ ਆ ਪਹਿਲੀ ਦੁੱਧ,
ਠੀਕ ਆ।
ਕੱਟੀ ਨਾ ਐਚ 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 ਐਲ ਡੀ ਦੇ ਟੀਕੇ ਦੀ ਆ ਸੀਮਨ ਦੀ, ਜਿਹੜਾ ਸਰਕਾਰੀ ਸੀਮਨ ਆ।
ਐਚ ਐਲ ਡੀ ਬੀ ਤੇ ਠੀਕ ਹੈ, ਠੀਕ ਆ, ਠੀਕ।
ਤੇ ਇਹਨੂੰ ਸੂਈ ਨੂੰ ਮਹੀਨਾ ਹੋ ਗਿਆ ਤੇ ਇਹ ਟੀਕਾ ਵੀ ਭਰਾਤਾ ਹੁਣ ਇਹਦਾ। ਬੁਲੀ ਦਾ ਕਿਹੜਾ ਭਰਾਇਆ?
ਉਹ ਭੀਮ ਸਾਹਿਬ ਦਾ ਭਰਿਆ।
ਭੀਮ ਦਾ ਟੀਕਾ ਭਰਾਤਾ ਹੈ।
ਭੀਮ ਸਾਨ ਦਾ। ਹੂੰ
ਤਿੰਨ ਦਿਨ ਹੋ ਗਏ ਟੀਕੇ।
ਠੀਕ ਹੈ, ਦੁੱਧ ਕਿੰਨੇ ਤੇ ਚੱਲਦੀ ਆ ਬਾਈ ਹੁਣ?
ਬਾਰਾਂ ਕਿਲੋ ਦੁੱਧ ਹੋਣੇਗਾ ਇਹਦੇ।
ਕੰਡੇ ਵਾਲਾ।
ਹਾਂ,
ਠੀਕ ਹੈ, ਉਹਨੂੰ ਲੈ ਕੇ ਜਾਈ ਬਾਈ ਮਾੜੀ ਜੀ, ਬੁੱਤ
ਲੇਵੇ
ਜਮਾ ਜਮਾ ਬਰੀਕ ਚਮੜੀ ਦੀ ਇਹ ਵੇਖੋ।
ਬੱਤ ਚੰਗਾ ਝੋਟੀ ਦਾ ਹਨਾ। ਹੂੰ, ਲੇਵਾ ਬੰਦ ਆ ਤੇ ਦੁੱਧ ਪੂਰਾ ਹਨਾ।
ਲੇਵੇ ਬੰਦ ਦੀ ਆ ਲੈ। ਹਾਂ, ਚਮੜੀ ਜਮਾ ਬਰੀਕ ਦੀ, ਉਂਝ ਸਾਂਭੀ ਆ।
ਵਧੀਆ ਗੱਲ ਆ, ਨਜ਼ਰ ਨਹੀਂ ਲੱਗਦੀ ਐ ਮੈਨੂੰ ਹਨਾ।
ਤੇ ਇਹ
ਆਣਾ ਵੇ ਤੂੰ ਲੇਵੇ ਤੇ ਬੰਦ
ਹੂੰ,
ਨਾੜਾਂ ਨੂੜਾਂ ਵੇਖ ਹੈ।
ਲੇਵਾ ਨਾ ਕਿਤੇ ਮੋੜ ਲੈ
ਨਹੀਂ ਠੀਕ ਆ, ਬਰੀਕੀ ਚੰਗੀ ਆ ਝੋਟੀ 'ਚ ਹਨਾ।
ਇਹ ਹੁਣ ਇਹ ਬੱਚਾ ਬੱਚੇ ਤੇ ਨਹੀਂ ਚੋਂਦੇ ਅਸੀਂ, ਇਹ
ਹੂੰ,
ਥਾਪੀ ਤੇ।
ਥਾਪੀ ਦੇ ਅੱਗੇ ਪਾੜਾ ਸੁੱਟ ਲਈ ਦਾ ਚੋਲੀ ਦੀ ਹੈ।
ਮਾ ਥਾਪੀ ਮਾਰ ਤੇ ਬਹਿ ਜਾ ਥੱਲੇ।
ਹਾਂ, ਬਹਿ ਜਾ।
ਠੀਕ ਆ ਬਾਈ, ਉਂਝ ਸੀਲ ਆ ਚੋਣ ਚਾਨ ਨੂੰ ਹਨਾ।
ਕੋਈ ਟੀਕਾ ਨਹੀਂ, ਕੋਈ ਟੀਕਾ ਨਹੀਂ ਲੈਣਾ।
ਠੀਕ ਆ ਬਈ, ਕਿੰਨੇ
ਉਹਨਾਂ ਨੇ ਦੱਸਿਆ ਸੀ, ਕਹਿੰਦੇ ਬੱਚਾ ਤਾਂ ਮਹੀਨੇ ਕੁ ਬਾਅਦ ਜਿੱਦਣ ਬਣ ਗਈ ਉਦਣ ਬੱਚਾ ਛੱਡ ਜਾਂਦੀ, ਪਾੜੇ ਤੇ ਪੈ ਜਾਂਦੀ ਆ।
ਪਾੜੇ ਤੇ ਪੈ ਜਾਂਦੀ, ਕੱਟੀ ਇਹਦੇ ਮਗਰ ਹੈ।
ਹੂੰ ਹਾਂ, ਕੱਟੀ ਜਾਂਦੇ ਮਗਰ। ਸੂਈ ਨੂੰ ਮਹੀਨਾ ਹੀ ਹੋਇਆ।
ਠੀਕ ਆ, ਤੇ ਇਹਦਾ ਰੇਟ ਬਾਈ?
ਇਹਨੂੰ ਜਿਹੜਾ ਮਰਜ਼ੀ ਆ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ, ਇਹਨੂੰ ਕਰ ਦੇਣਾ।
ਇਹ ਇੱਕ ਪੰਜ ਪੁੰਜ ਦੀ ਦੇ ਦਿਆਂਗੇ ਆਪਾਂ।
ਜੂੜ ਪਾ ਲਾ, ਜੂੜ ਪਾਉਣਾ ਪੈਂਦਾ ਪਰ ਕਈ ਵਾਰ ਪਾ ਲਈਦਾ।
ਜੂੜ ਪਾਉਣਾ ਪੈਂਦਾ ਹੈ।
ਨਹੀਂ, ਜੂੜ ਵੀ ਨਹੀਂ ਪਾਉਣਾ,
ਜੂੜ ਪਾ ਕੇ ਹੋਰ ਭਲਾ ਬਹਿ ਜਾ।
ਅੱਛਾ ਠੀਕ ਹੈ, ਰੇਟ ਕਿੰਨੇ ਦੀ ਬਾਈ?
ਉਂਝ ਹੀ ਬਹਿ ਜਾਓ। ਇਹ ਇੱਕ ਪੰਜ ਦੀ ਦੇ ਦਿਆਂਗੇ।
ਹਾਂ ਨਾ ਜਸ ਤੈਨੂੰ ਮੇਰੀ ਗੱਲ ਸੁਣ ਲਾ, ਆਹ ਜੋੜਾ ਦੇ ਆਹ ਬੱਲੀ ਦੇ ਦੋਵੇਂ ਦੇ ਦੇ ਯਾਰ, ਜਾ ਜੋੜੇ 'ਚ ਕਰ ਦੇ ਗੱਲ।
ਹੋਰ
ਇਹ ਮੰਨ ਲਾ ਇੱਕ ਲੱਖ ਪੈਂਤੀ, ਦੋ ਲੱਖ ਪੈਂਤੀ ਬਣਦਾ ਜੋੜੇ ਦੇ ਵਿੱਚ,
ਜੇ ਕੋਈ ਦੋ ਦੋਵੇਂ ਲੈਂਦਾ
ਚੱਲ ਦੋ ਪੈਂਤੀ ਦੀਆਂ ਦੇ ਦਾਂਗੇ।
ਬੱਲੀ ਦੇ ਦੋਵੇਂ
ਦੋ ਪੱਚੀ ਦਾ, ਪੱਚੀ ਦਾ
ਨਹੀਂ ਪੈਂਤੀ ਦੇ ਯਾਰ, ਉਹ ਉਹ ਮੱਝ ਵੀ ਚੰਗੀ, ਉਹਦੇ ਰੇਟ ਹੀ ਮੈਂ ਜਾਇਜ਼ ਕੀਤਾ ਉਹਨੂੰ।
ਨਹੀਂ,
ਕਿਹੜੀ ਦੀ ਆ ਬੱਲੀ ਦੀ ਤਾਂ ਇੰਦੀ ਕਰਦਾ।
ਜਾਂ ਦੋ ਬੱਲੀ ਆ ਦੋਵਾਂ ਦੀ, ਆ ਦੋਵੇਂ ਦੋ ਪੈਂਤੀ ਦੀਆਂ ਬਣਦੀਆਂ ਨਾ, ਪੰਜ ਹਜ਼ਾਰ ਛੋਟ ਕਰ ਦਾਂਗੇ ਦੋਵਾਂ ਤੋਂ।
ਹਾਂ ਹਾਂ, ਦੋ ਤੀਹ ਦੀਆਂ।
ਦੋ
ਚੱਲ ਠੀਕ ਆ, ਲੈ ਮੈਂ ਤਾਂ ਹਾਂ ਹਾਂ ਠੀਕ ਆ।
ਆ ਬੱਲੀ ਤੇ ਆ ਕਾਲੀ ਆ ਨਾ, ਆ ਇਹਨੇ ਕਰ ਦਿਆਂਗੇ। ਚੱਲ
ਤੇ ਉਹ ਜੋੜਾ ਕਾਲੀਆਂ ਦਾ ਜੇ ਲੈਣਾ ਹੋਵੇ ਬਾਈ, ਪਰਲੀਆਂ ਦਾ
ਕਾਲੀਆਂ ਦੋਵੇਂ ਦੋ ਦੀਆਂ ਦੇ ਦਿਆਂਗੇ।
ਦੋ ਲੱਖ ਦੀਆਂ। ਠੀਕ ਆ ਬਾਈ।
ਹਾਂ,
ਤੇ ਪਰਲੀ ਬੂਰੀ ਦਾ ਤਾਂ ਆਪਾਂ ਕੀਤਾ ਹੀ ਹੋਇਆ ਹਨਾ।
ਨਹੀਂ, ਕਾਲੀਆਂ ਦਾ ਦੋ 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 ਤੋਂ ਆਪਾਂ ਮੰਗਿਆ ਨਹੀਂ, ਐਵੇਂ ਕਹਿ ਦਈਏ
ਪੰਜ ਘੱਟ ਦੇ ਦਿਆਂਗੇ।
ਹਾਂ, ਇੱਕ ਨੱਬੇ ਦੀਆਂ ਬਣਦੀਆਂ ਨਾ।
ਪੂਰੇ ਇੱਕ ਨੱਬੇ ਦੀਆਂ ਦੇ ਦਾਂਗੇ ਦੋਵੇਂ। ਹਾਂ, ਪੰਜ ਹਜ਼ਾਰ ਹੋਰ ਛੋਟ ਨਹੀਂ, ਉਂਝ ਆਪਾਂ ਇੱਕ ਪਚਾਨਵੇਂ ਬਣਦਾ, ਆਪਾਂ ਇੱਕ ਨੱਬੇ ਦੀਆਂ ਦੋਵੇਂ ਦੇ ਦਾਂਗੇ।
ਆਪਾਂ ਹਾਂ ਇੱਕ ਨੱਬੇ ਦੀਆਂ ਦੋਵੇਂ ਦੇ। ਠੀਕ ਆ ਬਈ, ਲੈ ਵੀ ਮਿੱਤਰੋ, ਹੁਣ ਤਾਂ ਫਿਰ ਐਨ ਸੋਨੇ ਤੇ ਸੁਹਾਗੇ ਵਾਲੀ ਗੱਲ ਆ
ਤੇ ਇੱਕ ਆਪਣੇ ਹੋਰ ਆ ਗੱਲ ਉਰੇ ਆਈ, ਇੱਕ ਤੁਹਾਨੂੰ ਇੱਕ ਆਪਾਂ ਤੇਲ ਹੁੰਦਾ ਆਪਣੇ ਕੋਲ ਗੋਡਿਆਂ ਵਾਲਾ, ਜੋੜਾਂ ਵਾਲਾ, ਕੋਈ ਵੀ ਤੇਲ ਜੋੜ ਦੁਖਦਾ ਹੋਵੇ, ਕਿੱਡਾ ਮਰਜ਼ੀ ਬਾਂਹ ਦੁਖਦੀ ਹੋਵੇ, ਚਾਹੇ ਵੀ ਆ ਗੋਡੇ ਦੁਖਦੇ ਆ, ਚਾਹੇ ਲੱਤਾਂ ਦੁਖਦੀਆਂ, ਤੇ ਕੋਈ ਕਿਸੇ ਕੋਲੇ ਮਿਲਾਉਣ ਦੀ ਜਾ ਕੇ ਦੁਕਾਨ ਤੇ ਲੋੜ ਨਹੀਂ, ਤੇਲ ਲੈ ਜਾਣ ਮੇਥੋਂ, ਜੇ ਨਾ ਹਟੇ ਦੋ ਤਿੰਨ ਦਿਨ ਮਲਣ ਆਪਦਾ, ਨਾਲ ਦੀ ਨਾਲ ਪੀੜ ਹਟ ਜਾਊ।
ਜੀ। ਹਾਂ, ਬਾਂਹ ਦੁਖਦੀ। ਹੂੰ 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 ਕਿੰਨੇ ਦੀ ਸੀ ਸੀ?
ਉਹ ਸੌ ਦੀ ਸੀਸੀ ਦੇ ਦਿੱਤੀ ਦੀ ਹਿਸਾਬ ਦੀ।
ਹਾਂ
ਅੰਦਾਜ਼ੇ ਆਪਾਂ ਕਿਹੜਾ ਵੀ ਦੁਕਾਨਦਾਰ ਆ, ਉਂਝ ਹੀ ਲੋਕਾਂ ਦਾ ਭਲਾ ਕਰਨਾ ਵੀ ਜਿੰਨੇ ਕੋਲ ਦਾ।
ਹਾਂ, ਭਲਾ ਯਾਰ ਸੇਵਾ ਕਰਨੀ ਆ, ਬਾਹਲੀ ਸੇਵਾ ਵੀ ਨਾ ਕਰੇ ਕਈ ਵਾਰੀ ਉਲਟ ਪਏ
ਹਾਂ, ਤੇ ਪੂਰਾ ਟੌਪ ਦਾ ਤੇਲ ਆ ਵੀ ਜੇ ਨਾ ਹਟੇ ਦਰਦ ਕਵੇ, ਜਿਵੇਂ ਆ ਪਿੰਜਣੀਆਂ ਪੀੜ ਕਰਨ ਲੱਗ ਪੈਂਦੀਆਂ ਸਾਡੇ ਲੱਤਾਂ ਦੀਆਂ ਤੇ ਬਾਹਰ ਜੋੜ ਜਵਾਨਾਂ ਲਈ ਵੀ ਹੁਣ ਦੁਖੀ ਜਾਂਦੇ ਤੇ ਨਾਲ ਦੀ ਨਾਲ ਠੀਕ।
ਲਾ ਗਿਆ ਆਪਾਂ ਵੀ ਬਜ਼ੁਰਗਾਂ ਵਾਲੀ ਚੀਜ਼ ਲਾਏ ਬੰਦਾ। ਹੂੰ, ਬਸ ਠੀਕ ਆ ਨਾ, ਚਮਚਾ ਖਾਦਾ ਵੀ ਫਿਰ ਤਾਂ ਨਹੀਂ ਦੁਖਦੇ ਐਵੇਂ ਕਹਾਂ ਹਨਾ ਬਈ।
ਨਹੀਂ, ਚਮਚੇ ਨਾਲ ਵੀ ਦੁਖਦੇ ਆ। ਤੇਲ ਹੀ ਇਹੋ ਜਿਹਾ ਵੀ ਨਾ ਕੋਈ ਹੁੰਦਾ ਕੋਈ ਮਾੜਾ ਤੇਲ ਵੀ ਘਰ ਦੇ ਘਰੇਲੂ ਤੇਲ ਨੇ।
ਹੂੰ ਹੂੰ ਤੇ ਗਈ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਮਿੱਤਰੋ ਹੈਗਾ ਫਿਰੋਜ਼ ਚੁਰਾਨਵੇਂ ਛੇ ਸੌ ਤੇਤੀ ਬਿਆਲੀ ਛੇ ਸੌ ਤੇਤੀ, ਚੁਰਾਨਵੇਂ ਛੇ ਸੌ ਤੇਤੀ ਬਿਆਲੀ ਛੇ ਸੌ ਤੇਤੀ, ਛਿਹੱਤਰ ਅੱਠ ਉੱਨੀ ਬੱਤੀ ਜ਼ੀਰੋ ਦਸ, ਛਿਹੱਤਰ ਅੱਠ ਉੱਨੀ ਬੱਤੀ ਜ਼ੀਰੋ ਦਸ।
ਸਿਆ ਨਹੀਂ ਬਹਿਣਾ ਹਨਾ। ਇੱਕ ਦੂਜਾ ਵੀ।
ਇਹਨਾਂ ਦਾ ਨੰਬਰ ਮੈਨੂੰ ਤਾਂ ਚੇਤੇ, ਸ਼ਾਇਦ ਇਹਨਾਂ ਨੂੰ ਨਾ ਹੋਵੇ। ਗੱਲਬਾਤ ਲਈ ਨੰਬਰ ਸਕਰੀਨ ਤੇ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।